ਬਿਰਾਜਮਾਨ ਸਾਡੇ ਸੰਤ ਮਹਾਂਪੁਰਸ਼ ਔਰ ਸਾਡੀ ਬਾਬਾ ਕਸ਼ਮੀਰ ਸਿੰਘ ਜੀ, ਅਸੀਂ ਉਹਨਾਂ ਨੂੰ ਸਤ ਸਤ ਨਮਨ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਜਿਹੜਾ ਸਾਡੀ ਸਟੇਟ ਦਾ ਜਿਹੜੀ ਸ਼ੋਭਾ ਵਧਾਈ ਆ। ਸੋ ਸਮੁੱਚੀ ਸਾਡੀ ਲੀਡਰਸ਼ਿਪ ਦਾ ਵੀ ਮੈਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਦਿਨ ਰਾਤ ਮਿਹਨਤ ਕਰਕੇ ਸਾਡੇ ਇਸ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦੀ ਹਾਂ ਪੱਧਰੀ ਖੁਰਦ ਵਾਲੇ ਆਪਣੇ ਸਮਾਜ ਦੇ ਲੋਕਾਂ ਨੂੰ ਕਿ ਇਹ ਇਲੈਕਸ਼ਨ ਲੜਨ ਦੀ ਸਾਨੂੰ ਕਿਉਂ ਲੋੜ ਪਈ, ਕਿਉਂ ਲੋੜ ਪਈ ਸਾਨੂੰ ਇਸ ਸੰਘਰਸ਼ ਨੂੰ ਵੱਡਾ ਕਰਨ ਦੀ, ਕਿਉਂਕਿ ਸਾਡੇ ਲੋਕਾਂ ਨੇ ਅੱਜ ਤੱਕ ਆਪਣੇ ਹੱਕਾਂ ਦੀ ਆਵਾਜ਼ ਉਠਾਉਣੀ ਲਾਜ਼ਮੀ ਨਹੀਂ ਸਮਝੀ। ਜਿਹੜੇ ਅਸੀਂ ਐਮਐਲਏ ਬਣਾਏ, ਉਹਨਾਂ ਨੂੰ ਵਿਧਾਨ ਸਭਾ ਵਿੱਚ ਭੇਜਿਆ, ਉਹਨਾਂ ਨੇ ਸਾਡੇ ਲੋਕਾਂ ਦੀ ਆਵਾਜ਼ ਚੁੱਕਣੀ ਲਾਜ਼ਮੀ ਨਹੀਂ ਸਮਝੀ, ਕਿਉਂਕਿ ਉਹ ਪਾਂਡੀ ਹੋ ਚੁੱਕੇ ਨੇ ਉਹਨਾਂ ਲੀਡਰਾਂ ਦੇ, ਉਹਨਾਂ ਪਾਰਟੀਆਂ ਦੇ, ਜਿਹੜੇ ਸਾਨੂੰ ਜਲੀਲਤਾ ਦਿੰਦੇ ਨੇ ਤੇ ਜਿਹੜੇ ਸਾਡੀ ਕਦਰ ਜ਼ੀਰੋ ਸਮਝਦੇ ਨੇ, ਨਾਲੀ ਦੇ ਕੀੜੇ ਜਿੰਨੀ ਸਮਝਦੇ ਨੇ। ਮੈਂ ਦੱਸਣਾ ਚਾਹੁੰਦੀ ਆ ਆਪਣੇ ਭੈਣਾਂ ਨੂੰ, ਆਪਣੇ ਬਜ਼ੁਰਗਾਂ ਨੂੰ ਕਿ ਇੱਕ ਜਾਨਵਰ ਮਰ ਜਾਂਦਾ ਆ ਤੇ ਉਹਦਾ ਵੀ ਮੁੱਲ ਲੱਖਾਂ ਪੈਂਦਾ ਆ, ਤੇ ਸਾਡੇ ਬੱਚੇ, ਨੌਜਵਾਨ, ਸਾਡੀ ਪੀੜ੍ਹੀ ਜਿਹੜੀ ਇਹਨਾਂ ਨੇ ਨਸ਼ਾ ਦੇ ਕੇ ਓਵਰਡੋਜ਼ ਵਿੱਚ ਮਾਰਤੀ ਆ, ਉਹਦਾ ਮੁੱਲ ਕੌਡੀ ਵੀ ਨਹੀਂ ਪਿਆ।